ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਜੀ, ਸਵੇਰ ਦੇ ਹੋ ਰਹੇ ਨੇ 7:15 ਤੇ ਸਰਦਾਰ ਜੀ ਨੇ ਰਾਤ ਇੱਧਰ ਚਰੀ ਬੀਜੀ ਸੀਗੀ ਤੇ ਆਪਾਂ ਆਟਾ ਗੁੰਨਿਆ, ਕੱਪੜੇ ਧੋਣ ਵਾਸਤੇ ਮਸ਼ੀਨ ਲਾਤੀ। ਤੇ ਇੱਧਰ ਸਰਦਾਰ ਜੀ ਹੁਣ ਖੇਤ 'ਚ ਸੁਹਾਗਾ ਫੇਰ ਰਹੇ ਨੇ ਤੇ ਇੱਧਰ ਆ ਗਏ ਪਾਪਾ ਜੀ ਕੱਖ ਲੈ ਕੇ, ਸਾਜਰੇ ਦੇ ਗਏ ਹੋਏ ਨੇ ਕੱਖ ਲੈਣ। ਬਸ ਹੁਣ ਆਪਾਂ ਛੱਲੀਆਂ ਕੱਢ ਲਾਂਗੇ, ਛੱਲੀਆਂ ਕੱਢਣ ਤੋਂ ਬਾਅਦ 'ਚ ਫਿਰ ਹੋ ਜਾਊਗਾ ਟੋਕਾ। ਸਵੇਰ ਦਾ ਵਿਊ ਦੇਖੋ ਤੁਸੀਂ ਕਿੰਨਾ ਵਧੀਆ ਆ ਰਿਹਾ। ਤੇ ਇੱਧਰ ਇਹਨੂੰ ਪਤਾ ਨਹੀਂ ਨਿੰਬੂ ਹੈ, ਪਤਾ ਨਹੀਂ ਤਾਂ ਕਿੰਨੂ ਨੇ, ਪਤਾ ਨਹੀਂ ਮਸੰਮੀਆਂ ਨੇ, ਪਤਾ ਨਹੀਂ ਕੀ ਹੈ ਇਹ। ਤੁਸੀਂ ਦੱਸਿਓ ਵੈਸੇ ਕੀ ਹੈ ਇਹ, ਮੈਨੂੰ ਤਾਂ ਪਤਾ ਨਹੀਂ ਲੱਗ ਰਿਹਾ, ਕੁਛ ਯਾਦ ਵੀ ਨਹੀਂ ਹੈਗਾ। ਤੇ ਆਹ ਵਾਲੇ ਬੂਟੇ ਦੇਖੋ ਆਪਣੇ ਕਿੱਡੇ ਵੱਡੇ ਵੱਡੇ ਹੋ ਗਏ। ਰਾਤ ਚਰੀ ਬੀਜਤੀ ਸੀਗੀ ਵਾਹ ਕੇ, ਬਸ ਹੁਣ ਸੁਹਾਗਾ ਸੁਹਾਗਾ ਰਹਿੰਦਾ ਹੈ ਫੇਰਨਾ, ਫੇਰ ਕੇ ਬਸ ਡੋਲਾਂ ਕੱਢ ਹੋ ਜਾਣੀਆਂ ਨੇ। ਦੇਖ ਲਓ ਕੁੱਤੇ ਕਿਵੇਂ ਘੁੰਮ ਰਹੇ ਨੇ ਵਿੱਚ। ਆਹ ਖਾਲ ਦੇ ਵਿੱਚ ਆਪਾਂ ਨੇ ਪਾਣੀ ਛੱਡਿਆ ਸੀਗਾ ਉਦੋਂ। ਆਹ ਦੇਖੋ ਪਰਪਲ ਜਿਹੇ ਫੁੱਲ ਕਿੰਨੇ ਸੋਹਣੇ ਖਿਲੇ ਹੋਏ ਨੇ। ਹਾਂ, ਆਹ ਕੀ ਕਰਤਾ? ਨੁਕਸਾਨ ਹੋ ਗਿਆ। ਕੁੱਤਿਆਂ ਦਾ ਕੋਈ ਉਹ ਆਇਆ ਹੋਣਾ ਰੰਗ ਡੰਗਰ ਕੋਈ। ਹਰੇ ਅਮਰੂਦ ਦੇਖੋ ਕਿੰਨੇ ਦਾ ਸਾਰਾ ਫਲ ਆਇਆ ਹੋਣਾ, ਸਾਰਾ ਅਮਰੂਦ ਦੇ ਫਲ ਪੱਕਾ ਝੋਟਾ ਆਇਆ ਹੋਣਾ। ਇਹ ਜਿਹੜੇ ਡੰਗਰ ਹੈ ਨਾ ਅਵਾਰਾ, ਇਹ ਨਹੀਂ ਛੱਡਣਾ। ਉਧਰ ਪਹਿਲਾਂ ਉਹਨੂੰ ਲੱਗਿਆ ਹੋਇਆ ਸੀਗਾ ਔਲੇ ਦੇ ਪੱਕੇ ਨੂੰ, ਹੁਣ ਇਹਨੂੰ ਲੱਗ ਗਿਆ। ਇਹਨੂੰ ਬੰਨ ਦਈਏ ਹੁਣ ਆਪਾਂ। ਫਲ ਬਹੁਤ ਹੈ ਇਹਨੂੰ, ਪਰ ਦੇਖ ਕੇ ਵੀ ਮਨ ਦੁਖੀ ਹੁੰਦਾ ਹੈ। ਆਪਾਂ ਕੋਈ ਚੀਜ਼ ਲਾਈਏ ਹਨਾ, ਫਿਰ ਤੋੜ ਦੇਵੇ ਤੇ ਕਿੰਨਾ ਦੱਸ, ਸਵੇਰੇ ਸਵੇਰੇ ਮੂਡ ਖਰਾਬ ਹੋ ਗਿਆ ਅੱਜ ਤਾਂ ਸਾਰਾ। ਇੱਕ ਟਾਹਣੀ ਹੋਰ ਟੁੱਟੀ ਹੈ, ਕੱਲ ਦੇਖਣ ਨਹੀਂ ਨਾ ਆਏ ਇੱਧਰ ਨੂੰ। ਇੱਕ ਟਾਹਣੀ ਹੋਰ ਟੁੱਟ ਕੇ ਨੀਚੇ ਡਿੱਗੀ ਹੋਈ ਹੈ, ਸਾਰੀ ਖਰਾਬ ਹੋ ਗਈ। ਲੋ ਜੀ, ਸਰਦਾਰ ਜੀ ਨੇ ਖੇਤ ਵਾਹ ਦੇਣਾ ਹੈ, ਬਸ ਥੋੜਾ ਜਿਹਾ ਕੁ ਰਹਿ ਗਿਆ। ਆਪਾਂ ਚੱਲੀਏ ਕੁੱਕੜੀਆਂ ਤੋੜਨ, ਛੱਲੀਆਂ ਤੋੜਨ। ਤੇ ਤੁਹਾਨੂੰ ਕਿਸੇ ਦਿਨ ਖੇਤ 'ਚ ਘੁਮਾ ਕੇ ਲੈ ਕੇ ਆਵਾਂਗੇ। ਲੋ ਜੀ, ਇੱਧਰ ਪਾਪਾ ਜੀ ਨੇ ਕਰ ਦੇਣਾ ਹੁਣ ਟੋਕਾ ਫਟਾਫਟ। ਜੇ ਅਸੀਂ ਕਹਿ ਦਿੰਦੇ ਆ ਨਾ ਬਈ 10 ਮਿੰਟ ਰੁਕ ਜਾਓ, ਅਸੀਂ ਕੁੱਕੜੀਆਂ ਤੋੜਨੇ, ਕਹਿੰਦੇ ਫਟਾਫਟ ਤੋੜ ਲਓ ਬਸ, ਟਾਈਮ ਨਹੀਂ ਹੈਗਾ, ਮੈਂ ਟੋਕਾ ਕਰਨਾ ਹੈ, ਐ ਕਰ ਦਿੰਦੇ ਨੇ, ਕਹਿ ਦਿੰਦੇ ਨੇ ਫਿਰ ਤਾਂ।
ਇਹੀ ਕੁੱਕੜੀਆਂ ਨਾ ਛੱਲੀਆਂ, ਜਦੋਂ ਆਪਾਂ ਮੋਲ 'ਚ ਜਾਂਦੇ ਆ ਹਨਾ, ਪਿਛਲੇ ਸਾਲ ਅਸੀਂ ਮੋਲ 'ਚੋਂ ਖਾਧੀਆਂ ਸੀਗੀਆਂ ਇਹ ਛੱਲੀਆਂ ਲਿਆਣ ਲਿਆਣ ਕੇ, ਉਹ ਪਾਣੀ ਦੇ ਵਿੱਚ ਉਬਾਲਦੇ ਆ ਹਨਾ ਇਹਨਾਂ ਨੂੰ। ਇਹੀ ਛੱਲੀ ਉਹਨਾਂ ਨੇ 15 ਰੁਪਏ ਦੀ ਦਿੱਤੀ ਸੀਗੀ ਇੱਕ। ਆਹ ਦੇਖ ਲਓ, ਜਦੋਂ ਇਹ ਜ਼ਿਮੀਂਦਾਰ ਦੇ ਖੇਤ 'ਚ ਹੁੰਦੀ ਹੈ ਉਦੋਂ ਇਹ ਬਿਲਕੁਲ ਫ੍ਰੀ ਹੁੰਦੀ ਹੈ, ਸਸਤੀ ਹੁੰਦੀ ਹੈ ਹਨਾ। ਜਦੋਂ ਵੱਡੇ ਵੱਡੇ ਮੋਲਾਂ 'ਚ ਚਲੀ ਜਾਂਦੀ ਹੈ, ਅੰਬਾਨੀ ਅਡਾਨੀ ਦੇ ਮੋਲਾਂ 'ਚ ਚਲੀ ਜਾਂਦੀ ਹੈ, ਉਦੋਂ ਇਹ ਮਹਿੰਗੀ ਹੋ ਜਾਂਦੀ ਹੈ। ਕੋਈ ਵੀ ਚੀਜ਼ ਹੈ, ਜਦੋਂ ਕਿਸਾਨ ਦੇ ਖੇਤਾਂ 'ਚ ਹੁੰਦੀ ਹੈ ਉਦੋਂ ਸਸਤੀ ਹੁੰਦੀ ਹੈ, ਜਦੋਂ ਇਹ ਬੜੇ ਬੜੇ ਮੋਲਾਂ 'ਚ ਚਲੀ ਜਾਂਦੀ ਹੈ ਉਦੋਂ ਨਾ ਫਿਰ ਇਹਦਾ ਮੁੱਲ ਪੈ ਜਾਂਦਾ ਹੈ। ਕਿਉਂ ਬਾਈ, ਸਰਕਾਰ ਕਿਸਾਨਾਂ ਨੂੰ ਕਿਉਂ ਨਹੀਂ ਰੇਟ ਦਿੰਦੀ ਹੈਗੀ? ਵੋਟਾਂ ਪਵਾਉਣ ਆ ਜਾਂਦੇ ਨੇ ਇਹ। ਹੁਣ ਕਿਸਾਨ ਵਿਚਾਰੇ ਧਰਨੇ ਲਾ ਕੇ ਬੈਠੇ ਨੇ, ਵੋਟਾਂ ਨੂੰ ਆਪਣੀ ਵੋਟਾਂ ਦਾ ਫਿਕਰ ਹੈ, ਵੋਟਾਂ ਮੰਗੀ ਜਾਣੀਆਂ ਬਸ, ਆਪਣਾ ਵੋਟਾਂ ਪਵਾ ਕੇ ਪਾਸੇ ਹੋ ਜਾਣਾ। ਪਤਾ ਕਿਆ ਹੈ, ਉਧਰ ਨਾ ਹਵਾ ਜ਼ਿਆਦਾ ਚੱਲ ਰਹੀ ਹੈ, ਇੱਧਰ ਨੂੰ ਇੱਧਰ ਨੂੰ ਬਹਿ ਜਾ, ਉਧਰ ਨੂੰ ਬਹਿ ਜਾ। ਲੋ ਜੀ, ਆਪਾਂ ਲਾਣ ਲੱਗੇ ਹਾਂ ਮੰਨੀ। ਪਹਿਲਾਂ ਆਪਾਂ ਇੱਥੇ ਜਗ੍ਹਾ ਨੂੰ ਨਾ ਪੋਚਾ ਦੇ ਕੇ ਸੁੱਚੀ ਕਰ ਲੈਂਦੇ। ਕਬੂ ਚੱਪਲਾਂ ਕੱਢ ਕੇ ਆਓ ਪੁੱਤ, ਉੱਧਰ ਚਲੋ। ਚੱਪਲਾਂ ਕੱਢ ਦੇ, ਕੱਢ ਦੇ, ਪਰੇ ਚਲੋ। ਆ ਬੋਰ ਵਾਲੀ ਮਿੱਟੀ ਹੈ, ਦੇਖੀ ਦੇਖੀ ਕਿਆ ਸੋਹਣੀ ਹੈ, ਹਨਾ? ਚੁੱਲ੍ਹੇ ਨੂੰ ਪੋਚਾ ਦੇਣ ਨੂੰ ਰੱਖੂੰਗੀ ਨਾ, ਰੱਖੂੰਗੀ, ਚੱਕੂੰਗੀ ਉੱਥੇ ਤੇ। ਕਿਆ ਸੋਹਣੀ ਹੈ ਦੇਖ। ਲੋ ਜੀ, ਪਹਿਲਾਂ ਦੇ ਲਈਏ ਆਪਾਂ ਪੋਚਾ। ਪੋਚਾ ਦੇ ਕੇ ਉਰੇ ਮੈਂ ਧੋ ਦਾਂ ਹੈ ਐਨ ਚੰਗੀ ਤਰ੍ਹਾਂ। ਅੱਜ ਲਾਈਟ ਹੈ ਨਹੀਂ ਤੀ, ਅੱਜ ਤਾਂ ਟੈਂਕੀਆਂ ਵੀ ਨਹੀਂ ਭਰੀ ਹੋਈ। ਸਾਰੀ ਭਰ ਗਈ ਦੀ, ਭਰ ਗਈ।
ਕਦ ਆਈ ਸੀ ਟੂਟੀ?
ਮੈਂ ਤਾਂ ਹੁਣ ਫੇਰ ਭਰ ਲਈ।
ਹਾਏ, ਮੈਂ ਤਾਂ ਟੂਟੀ ਪੰਪ ਨਹੀਂ ਚਲਾਇਆ, ਮੈਨੂੰ ਤਾਂ ਮੈਂ ਟੂਟੀ ਨਹੀਂ।
ਹਾਂ, ਮੈਂ ਚਲਾ ਤੁਸੀਂ ਟੈਨਸ਼ਨ ਫ੍ਰੀ ਹੈ।
ਨਾ, ਟੈਨਸ਼ਨ ਫਰੀ ਵਾਲੀ ਗੱਲ ਨਹੀਂ। ਦੇਖੀ, ਬਸ ਬਹੁਤ ਹੈ ਨਾ, ਇੰਨੇ ਕੁ।
ਦੋ ਵਾਰ ਭਰ ਲਈ ਸਾਡੀ ਨਾ।
ਪੋਚਾ ਦੇ ਮੈਂ ਇੰਨੇ ਕੁ ਬਹੁਤ ਹੈ ਨਾ।
ਬਹੁਤ ਹੈ, ਬਹੁਤ। ਦੋ ਵਾਰ ਭਰ ਲਈ ਸਾਡੀ।
ਅੱਛਾ, ਮੈਂ ਤਾਂ ਇੱਕ ਵਾਰ ਵੀ ਨਹੀਂ ਭਰੀ, ਮੈਂ ਚਲਾਇਆ ਹੀ ਨਹੀਂ ਨਾ, ਸਵੇਰੇ ਚਲਾਇਆ ਥਾ, ਸਵੇਰੇ ਲਾਈਟ ਭੱਜ ਗਈ, ਉਹਦੇ ਬਾਅਦ ਤਾਂ ਚਲਾਇਆ ਨਹੀਂ। ਸਗੋਂ ਏਸੀ ਵਾਲਾ ਆਇਆ ਅੱਜ, ਉਹ ਪੀਸੀ ਸੜ ਗਈ ਸੀ ਨਾ ਇੱਧਰਲੇ ਏਸੀ ਕੀ, ਸੋਫੇ ਵਾਲੇ ਕੀ। ਲੋ ਜੀ, ਇੱਧਰ ਆਪਾਂ ਅੱਗ ਬਾਲਣ ਲੱਗੇ ਆਂ। ਹਾਂ, ਉੱਪਰ ਤੱਕ। ਕਿਸ ਪਰ, ਇਸ ਪਰ ਜੋੜਨਾ ਉਰੇ?
ਹਾਂ।
ਇਹਨੂੰ ਉੱਪਰ ਹੋਰ ਲਾਉਂਗੇ। ਲੈ ਮੈਂ ਉਹ ਕਰਾਂ, ਤੂੰ ਬਾਲ ਅੱਗ। ਮੈਂ ਨਹੀਂ ਕਦੀ ਇਸ ਨਾਲ ਅੱਗ ਬਾਲੀ ਹੈਗੀ। ਤੂੰ ਇੱਧਰ ਆ ਜਾ, ਮੈਂ ਉੱਥੇ ਭਰਨਾ ਬੈਠ ਕੇ। ਲੈ ਇੱਧਰ ਆ। ਹੈ? ਇਹ ਧਰਤੀ ਕਿੰਨੀ ਗਰਮ ਪਈ ਹੈ, ਪੈਰ ਫੂਕ ਰਹੇ ਹੈ।
ਕਹੇਗਾ ਨਾ।
ਲੋ ਜੀ, ਆਪਾਂ ਪਾਥੀਆਂ ਭੰਨ ਲਈਆਂ ਦੇਖੋ, ਤੇ ਇੱਧਰ ਹੁਣ ਆਪਾਂ ਬਾਲਣ ਲੱਗੇ ਅੱਗ।
ਸਾਲ ਹੋ ਜਾਣਾ ਬਾਪੂ ਨੂੰ 5 ਤਰੀਕ ਨੂੰ, ਹੈ ਨਾ?
ਹਾਂਜੀ, ਹਾਂ, ਸਾਲ ਹੋ ਜਾਣਾ।
ਮਾਂ ਬਾਪ ਦਾ ਕੋਈ ਦੁਬਾਰੇ ਮਿਲਣਾ ਥੋੜੀ ਹੈ।
ਨਾ ਜੀ। ਉਹ ਨੀਚੇ ਸਪਿੰਦਰ ਉਹ ਲਾਣਾ ਤੇ ਹੋਰ ਗੋਹਾ ਰੱਖਣਾ ਉਸ ਨੀਚੇ। ਲੈ, ਐਡੀ ਦੂਰ ਤੱਕ ਅੱਗ ਚੜੂਗੀ ਕਿਸ ਤਰ੍ਹਾਂ? ਆਏ ਹਾਏ। ਧਰਤੀ ਬਹੁਤ ਗਰਮ ਪਈ ਹੈ, ਮੇਰੇ ਤਾਂ ਪੈਰ ਫੂਕ ਗਏ, ਤੇਰੇ ਨਹੀਂ ਫੂਕ ਰਹੇ?
ਨਹੀਂ, ਇੱਧਰ ਨਹੀਂ ਹੈ।
ਇੱਧਰ ਬਹੁਤ ਗਰਮ ਹੈ। ਉਹ ਦੇਖ, ਉਹ ਦੇਖ, ਇੱਧਰ ਨਹੀਂ ਹੈਗੀ ਕੋਈ ਗੱਲ।
ਕਾਸ਼ ਤਾਂ ਫੋਨ ਮਾ ਬੜਿਆ ਵਾ, ਬਿਜੀ ਹੈ ਪੂਰਾ।
ਉਹਨੂੰ ਪਤਾ ਹੀ ਨਹੀਂ।
ਖੁਸ਼ ਹੋ ਗਿਆ।
ਮੰਮਾ ਫੋਨ ਦੇ ਦਿਆ ਮੈਨੂੰ। ਹੋਰ ਕੀ ਚਾਹੀਦਾ ਉਹਨੂੰ? ਹੋਰ ਲਿਆ ਮੈਂ ਇੱਕ ਪਾਥੀ, ਐਨ ਦੂਰ ਤੱਕ ਹੋ ਜਾਊਗੀ। ਤੂੰ ਮੇਰੇ ਪਿੱਛੇ ਪਿੱਛੇ ਕਿਉਂ ਆ ਰਹੀ ਹੈ? ਪੈਰ ਫੂਕਣ ਇੱਧਰ। ਲੈ, ਇੰਨੇ ਆਟਾ ਗੁੰਨ ਲੂੰਗੀ, ਉਰੀ ਲਿਆ ਮੈਂ ਚਟਾਈ, ਉਰੀ ਬੈਠੇ ਗੁੰਨ ਲੂੰਗੀ।
ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹਦੇ ਭੰਨਾ ਭੰਨ ਗਈ।
ਮੇਰਾ ਪੁੱਤ।
ਆ ਦੇਖ ਲਓ, ਛੋਟੀ ਜਿਹੀ ਕਿਵੇਂ ਪਾਥੀਆਂ ਭੰਨ ਭੰਨ ਕੇ ਅੱਗ ਬਾਲਣ ਦੀ ਤਿਆਰੀ 'ਚ ਹੈ।
ਬਹੁਤ ਹੈ ਇਹਦਾ ਕੰਮ।
ਹੈ ਕਬੂ ਕਿਆ? ਉਹ ਬੱਛ ਹੋਰ ਨਹੀਂ ਲਿਆਣੀ ਹੈ ਬੱਛ।
ਹੋਰ ਨਹੀਂ ਲਿਆਉਣੀਆਂ ਬਸ।
ਉਹ ਸੁਣ ਗਿਆ ਉਹਨੂੰ ਵੀ, ਬੋਲ ਰਿਹਾ, ਉਹ ਸੁਣ ਗਿਆ ਉਹਨੂੰ।
ਸੁਣ ਗਿਆ।
ਲਓ ਜੀ, ਇੰਨੇ ਆਹ ਅੱਗ ਬਲੂਗੀ ਤੇ ਇੰਨੇ ਆਪਾਂ ਹਨਾ ਮੰਨੀ ਵਾਸਤੇ ਆਟਾ ਘੋਲ ਲੈਂਦੇ। ਹੋਰ ਕੱਢ ਲਈ, ਦੇਖ ਉਹਨੂੰ ਪਤਾ ਲੱਗ ਗਿਆ ਵੀ ਆਹ ਥੱਲੇ ਵਿੱਚ ਪਾਥੀਆਂ।
ਦੀਦੀ, ਉਹਨੇ ਸਾਰੀਆਂ ਹੀ ਲਿਆਈ ਜਾਣੀਆਂ।
ਕਬੂ ਦੇਖੀ ਦੇਖੀ ਦੇਖੀ, ਕਿਆ ਸੋਹਣੀ ਆ ਰਹੀ ਹੈ ਚੱਕੀ।
ਨਾ ਪੁੱਤ ਨਾ, ਤੂੰ ਵਧਾਉਂਗੀ ਕੰਮ। ਬਸ ਠੀਕ ਹੈ ਦੀਦੀ, ਠੀਕ ਹੈ ਦੀਦੀ।
ਆਹ ਕਿਸ ਕੀ ਝੱਗੀ ਹੈ? ਹਾਂ ਬਸ ਠੀਕ ਹੈ, ਬਲ ਜੂਗੀ। ਦੇਖੋ ਜਵਾਕ ਕੋਲੇ ਬੈਠੇ, ਕਹਿੰਦੇ ਕਿ ਪਤਾ ਨਹੀਂ ਕਿਆ ਪਾ ਦੇ ਮੇਰੀ ਮੰਮੀ ਨੇ। ਲੋ ਜੀ, ਇਹ ਆਪਾਂ ਨੇ ਚੀਨੀ ਘੋਲੀ ਸੀਗੀ 4 ਕੋਲੀਆਂ ਤੇ 3 ਤੁਸਕੀਆਂ ਲਈਆਂ ਆਪਾਂ ਨੇ ਆਟੇ ਦੀਆਂ। ਬਾਕੀ ਤੁਸੀਂ ਮਿੱਠਾ ਜਿਹੜਾ ਆਪਣਾ ਦੇਖ ਕੇ ਪਾ ਸਕਦੇ ਹੋ। ਅੱਜ ਦਿਨ ਹੈਗਾ ਜੀ ਮੰਗਲਵਾਰ, ਮੰਨੀ ਲੱਗਦੀ ਹੈ ਹਨੂਮਾਨ ਦੀ। ਤਾਂ ਨਹੀਂ ਨਾ ਕਬੂ ਉਠਾ ਕੇ ਦੇਖ ਕੇ ਅੱਗ ਹੋ ਗਈ। ਪਿੱਛੇ ਦੇ ਦੇਖ ਕੇ ਮੈਂ ਸੂਰੀ ਦੇ ਨੇੜੇ ਜਾ ਕੇ ਜਾਂਦੀ ਵੀ ਅੱਗੇ ਨੂੰ ਜਾ ਰਹੀ ਹੈ। ਇਹ ਆ ਵੀ ਮਿਕਸ ਕਰਨਾ ਤਾਂ ਸਪੀਂਦਰ।
ਹਾਂ।
ਚਲ ਕੋਈ ਨੀ, ਕੋਈ ਨੀ, ਲਾ ਬਸ। ਲੈ ਪਹਿਲਾਂ ਆਹੀ ਪਾਉਣਾ, ਸਾਰਾ ਹੀ ਲਾ ਦੇ ਵਿੱਚ। ਇੱਕ ਪਾਸੇ ਗੁੜ ਪਾ ਦੇ, ਇੱਕ ਪਾਸੇ ਸ਼ੱਕਰ ਪਾ ਦੇ। ਚੱਲੀਆਂ ਮੈਂ ਹਨਾ, ਚੱਲੀਆਂ ਤਾਂ ਹੈ। ਹੋ ਗਿਆ, ਹੋ ਗਿਆ, ਰੰਗ ਆ ਗਿਆ। ਗਰਮ ਹੈ, ਪੱਖਾ ਲਾ ਗਿਆ ਮੈਂ।
ਕੋਈ ਨੀ। ਨਾ ਨਾ, ਕੋਈ ਨਹੀਂ, ਪੱਖੇ ਤੇ ਉੜੂਗਾ ਦੀਦੀ। ਪਰ ਚੱਲ ਹੁਣ ਤਾਂ ਆਟਾ ਗਿੱਲਾ ਹੋ ਗਿਆ। ਉਦੋਂ ਟਿਊਸ਼ਨ ਗਿਆ ਹੁਣ ਲੈ ਸ਼ਾਮ ਨੂੰ ਹੋਣ ਲੱਗ ਗਈ ਤੇ ਤੇਰਾ ਵੀ ਪਤਾ ਨਹੀਂ ਲੱਗਦਾ।
ਹਾਂ ਬਸ ਉਹਨੇ ਦੱਸ ਵਿੱਚ ਵੀ ਦੀਦੀ ਚੁੱਪ ਰਹੇ।
ਅੱਛਾ।
ਆਹ ਪਾਵਾਂ, ਠੰਡਾ ਪਾਣੀ ਪਾਵਾਂ? ਠੰਡਾ ਘੋਲਿਆ ਵਾ।
ਇੱਕ ਮਿੰਟ ਦੀਦੀ, ਸਾਰਾ ਮਿਕਸ ਕਰ ਲਾਂ।
ਮੈਨੂੰ ਲੱਗ ਰਿਹਾ ਆਪਣਾ ਜ਼ਿਆਦਾ ਹੈ ਆ ਪਾਣੀ ਗੁੜ ਆਟਾ ਨਾ ਮਿੱਠਾ ਪਾਣੀ ਜ਼ਿਆਦਾ ਹੋ ਗਿਆ ਨਾ।
ਮਿੱਠਾ।
ਦਾ ਟਾਈਮ ਹੋ ਗਿਆ, ਬਸ ਲਾਣੇ ਦਾ ਟਾਈਮ ਹੋ ਗਿਆ।
ਚੀਰੀਆਂ ਦਾ ਟਾਈਮ। ਹਾਂਜੀ, ਵੀ ਕੋਈ ਨਹੀਂ ਪਤਾ ਲੱਗਦਾ।
ਨਹੀਂ ਕਾ ਆ ਦੇਖ,
ਨਾ ਨਾ ਪੁੱਤ ਨਾ।
ਐ ਦੱਬ ਦੇ ਇਹਨੂੰ। ਜਿੱਡੀ ਕਰਕੇ ਉਂਗਲੀ ਲੱਗ ਜੇਗੀ, ਮਨ ਕੀ ਇੱਛਾ ਪੂਰੀ ਹੋ ਜਾਏਗੀ।
ਆਏ ਚੱਲੀਏ, ਉੱਪਰ ਰੱਖੂਗੇ। ਮੰਨੀ ਆਪਾਂ ਨੇ ਦੇਖੋ ਬਣਾ ਲਈ, ਹੁਣ ਆਪਾਂ ਇਹਨੂੰ ਲਾਵਾਂਗੇ। ਇੱਧਰ ਆਪਾਂ ਨੇ ਅੱਗ ਬਣਾਈ ਹੋਈ ਹੈ, ਪਹਿਲਾਂ ਅੱਗ ਨੂੰ ਕਰ ਦਾਂਗੇ ਇੱਕ ਸਾਈਡ। ਤੈਨੂੰ ਨਹੀਂ ਬਿਠਾਉਂਦੇ ਹੈ ਹਮੇ ਪੀੜੀ ਵਾ।
ਆ ਜਾ ਪੁੱਤ, ਫਿਰ ਰੱਖਦਾ ਨਾ।
ਹੂੰ।
ਉਹ ਚੱਪਲ ਪਾ ਕੇ ਨਹੀਂ ਆਣਾ ਅੰਸ਼ੂ।
ਕਬੂ ਕਬੂ ਕਬੂ, ਉਰੇ ਦੇ, ਉਰੇ ਦੇ ਚਿਮਟਾ। ਦਿੰਦੀ ਨਹੀਂ, ਮੈਂ ਕਟਾਈ ਕਰ ਦੂੰਗੀ। ਇੱਧਰ ਕਹੋ, ਇਹਦੇ ਚਿਮਟਾ ਕਹੋ।
ਜਾਓ ਦਾਦੀ ਮੰਮਾ ਕੋਲ ਜਾਓ ਅੰਦਰ, ਚੀਜ਼ੀ ਦਾਦੀ ਮੰਮਾ ਚੀਜ਼ੀ ਦਊਗੀ, ਜਾਓ।
ਬਿੰਦਰ ਅੱਗ ਪਾਊਗੀ। ਜਾਓ ਚੀਜ਼ੀ ਖਾ ਲਓ ਜਾ ਕੇ ਅੰਦਰ।
ਜਾਓ।
ਆ ਗਏ। ਉਹ ਨਾ ਝਾੜੂ ਪਿੱਛੇ ਹੋਣਾ, ਦੇਖੋ ਪਿੱਛੇ ਪਿੱਛੇ ਹੋਣਾ, ਦੂਰ ਨੂੰ ਕਰਕੇ ਰੱਖ।
ਆ ਜਾਓ। ਉਹਨੂੰ ਕੀ ਆਈ ਲੈ ਖਾਊਂਗਾ ਦੇ।
ਹੈਲੋ।
ਹਾਂ।
ਉਹ ਕੱਪੜੇ ਪਾ ਥੱਲੇ ਮਾ।
ਬਸ।
ਉਹਨੂੰ ਪਿੱਛੇ ਕਰ ਦੇ ਕੁੜੀ ਨੂੰ।
ਪੁੱਤ ਪਰਾਂ ਹੋ ਜਾ।
ਉਹ ਕਹਿੰਦੀ ਮੇਰੀ ਮਾਂ ਕੱਲੀ ਚੱਕ ਰਹੀ ਹੈ, ਤੂੰ ਵਿਹਲੀ ਬੈਠੀ ਐ। ਚਿਮਟਾ ਫੜਾਇਆ ਪਹਿਲਾਂ ਦੇ ਆਣੀ।
ਜਾ ਦਾਦੀ ਮੰਮਾ ਕੋਲ ਜਾ ਅੰਦਰ।
ਐਂ ਤਾਂ ਕਦੋਂ ਨੂੰ ਉਦਾਂ ਕਰਦੀ ਐ, ਬਸ ਰੱਖਦਾ ਦੇਖ ਹੌਲੀ ਹੌਲੀ ਕਿੱਥੇ ਤੱਕ ਆਊਗਾ। ਝਾੜ ਨਹੀਂ ਲਾ ਉੱਤੇ ਤੇ ਝਾੜ ਦੇ ਇਹਨੂੰ, ਆਟੇ ਨੂੰ ਝਾੜ ਦੇ ਉੱਪਰ ਤੇ, ਨਹੀਂ ਉਹ ਹੋ ਜਾਣਾ ਫਿਰ ਕਾਲਾ ਕਾਲਾ ਜਿਹਾ। ਨਹੀਂ ਨਾ ਝਾੜ ਦੇ। ਬਸ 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 ਠੀਕ। ਇੰਨੀ ਲਾ ਲਈ ਉਧਰ ਵੀ ਅੱਧੇ ਘੰਟੇ ਨਾ ਸੇਕ ਤਾਂ ਇੰਨਾ ਪੈ ਗਿਆ। ਕਿਆ ਖਤਮ ਕਰਨਾ ਸਾਰਾ?
ਹਾਂ
ਚਿਮਟਾ ਵੀ ਛੋਟਾ ਹੈ ਨਾ। ਜਾਂ ਹੋਰ ਖਾਇਓ ਚੀਜੀ ਹੈ, ਬਹੁਤ ਖਾ ਲਈ, ਥੋੜੀ ਜਿਹੀ ਹੋਰ ਖਾ ਲਓ। ਅੱਜ ਪਤਾ ਕਿਆ ਕਰਿਆ ਉਧਰ ਨੇ? ਬਰਫ਼ ਕੱਢੀ, ਬਰਫ਼ ਕੱਢ ਕੇ ਜੱਗ ਵਿੱਚ ਪਾ ਲਈ ਭਾਈ, ਗਲਾਸ ਮਾ ਪਾ ਲਏ, ਗਲਾਸ ਰੁੜ ਗਿਆ ਉੱਪਰ, ਉੱਤੇ ਜਿਹੜਾ ਹੈ ਨਾ ਪ੍ਰੈਸ ਕਰਨ ਵਾਲਾ ਟੇਬਲ। ਮੈਨੂੰ ਚੜਿਆ ਗੁੱਸਾ, ਫੇਰ ਉੱਠੀ ਮੈਂ। ਮੈਂ ਕੰਮ ਕੁੰਮ ਨਿਬੇੜ ਕੇ ਪੈ ਗਈ ਸੀ ਸਾਰਾ, ਫੇਰ ਉੱਠੀ ਮੈਂ, ਫੇਰ ਕੀ ਜਾ ਮੈਂ ਤਾਂ ਚੱਕ ਕੇ ਜੱਗ ਬਾਹਰ ਭੱਜਿਆ ਜਦੇ ਸੋਫੇ ਵਾਲੇ ਨੂੰ ਆ ਕੇ ਫੜ ਕੇ ਬੈਠ ਗਿਆ ਵੀ ਹੁਣ ਨਹੀਂ ਮੈਨੂੰ ਛੱਡਣੇ ਦੀ। ਮਾਂ ਕੰਮ ਘਟਾਣਾ ਤਾਂ ਕਿਆ ਹੈ, ਵਧਾ ਤੇ ਤੂੰ ਅੱਗੇ ਤੇ।
ਵਧਾ ਦਿਆ।
ਚੱਪਲਾਂ ਪਾ ਕੇ ਨਹੀਂ ਆਈ ਸੀ।
ਫਿਰ ਹੋਰ ਚੌਕੜੀ ਮਾਰ ਕੇ ਬੈਠ ਗਈ, ਕਿਆ ਬਸ ਦੇਖੀ ਮੈਂ ਕਰੇਲ ਚੱਕੋ, ਟੱਪ ਚੱਕੋ, ਛੇਤੀ ਛੇਤੀ ਛੇਤੀ।
ਆ ਰੁਕ ਜਾ।
ਉਧਰ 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 ਉਧਰ।
ਵੀ ਬੇਬੇ ਦਾ ਕਹਾ ਨਾ ਵੀ ਉਸਕਾ ਕਰਾ ਦਿਆ ਤਾਂ ਬਾਬਲੀ ਦਾ। ਮੈਂ ਫਿਰ ਕਿਹਾ ਵੀ ਮੈਂ ਦੱਸੋ ਵੀ ਬਾਬਲੀ ਨੂੰ ਕਿਹੜਾ ਜ਼ਿਆਦਾ ਬੇਬੇ ਦਾ ਕੁਝ ਦੇ ਦਿਆ। ਮੈਨੂੰ ਉਹ ਦੱਸੋ ਪਹਿਲਾਂ।
ਕੌਣ ਕਹਿੰਦੇ ਆ?
ਮੈਂ ਨਹੀਂ ਕਹਾ ਸਾਰੇ ਸਰਨੇ ਦਾ ਕਹਾ ਵੀ ਇਹੋ ਦੱਸੋ ਪਹਿਲਾਂ ਮੈਨੂੰ ਵੀ ਮੈਨੂੰ ਬੇਬੇ ਨੇ ਫਾਲਤੂ ਕਿਆ ਦਿਆ ਹੈ, ਵੀ ਜੋ ਕੁਛ ਇਹਨਾਂ ਨੂੰ ਕੁੜੀਆਂ ਨੂੰ ਦਿਆ, ਉਹੀ ਕੁਛ ਮੈਨੂੰ ਦਿਆ।
ਕਰ ਲੈ ਫੋਨ, ਮੈਂ ਇੱਧਰ ਕਰ ਲਾ ਫੋਨ। ਹਾਂਜੀ।
ਨਾਨਕ ਸਿੱਕਾ ਲਾਈਆਂ ਜਿਹੇ ਜੀ ਇਹਨਾਂ ਕੇ ਲਾਈਆਂ ਹੋਈ ਜੀ ਮੇਰੇ ਲਾਈ।
ਹਾਂਜੀ।
ਵੀ ਮੈਨੂੰ ਦੱਸੋ ਫਾਲਤੂ ਕਿਆ ਦਿਆ। ਫੇਰ ਤਾਂ ਦਾ ਮੈਨੂੰ ਕਹੋ ਵੀ ਹਾਂ ਬੇਬੇ ਬਾਬਲੀਆ ਕਰਾਂ ਮਾਰਨ ਦਾ ਵੀ ਮੈਨੂੰ ਦਿੰਦੀ ਬਾਬਲੀ ਨੂੰ ਦੇਹਾ।
ਹੁਣ ਦੇਖੀ ਜਾ, ਹੁਣ ਭੱਜੋ,
ਜੇ ਸਾਥ ਦਾ ਫਿਰ ਆਪ ਕਾ ਹੈ ਵੀ ਹੈ ਤਾਂ ਠੀਕ ਹੈ।
ਹੁਣ ਭੱਜੋ। ਉਹ ਗਿਰ ਗਿਆ। ਲਿਆ ਉਰੇ, ਲਿਆ ਫੜ ਕੇ ਉਹਨੂੰ।
ਜੇ ਹੈ ਤਾਂ ਠੀਕ ਹੈ।
ਲਿਆ ਲਿਆ ਲਿਆ।
ਚਲੋ ਚਲੋ ਅੰਦਰ ਚਲੋ, ਚਲੋ ਉਹਦੇ ਵਿੱਚ ਬੈਠੋ।
ਕਿਆਂ ਨੂੰ ਜਿਹਾਂ ਨੂੰ ਇਹਨਾਂ ਨੂੰ ਉਹਨਾਂ ਦਾ ਆਦਰ ਕਰਾ ਹੋ ਜੇ ਮੇਰਾ ਮੈਨੂੰ ਕਿਹੜਾ ਲੈ ਤਾਂ ਦੇ ਦੇ। ਫੇਰ ਦੋਤਿਆਂ ਕਾ ਦੋਸਤ ਬਹੂਆਂ ਕਾ ਸਭ ਕਾ ਕਰਾ।
ਚਲੋ ਆਓ ਵਿੱਚ।
ਹਾਂ ਦੋਤੇ ਜਹਾਂ ਦੋਤੀ ਸਭ ਕਾ ਕਰਾ।
ਬਹਿ ਜਾ ਬਹਿ ਜਾ ਬਹਿ ਜਾ।
ਵੀ ਯਾਰ ਕੋਈ ਮੈਨੂੰ ਬੇਬੇ ਨੇ ਕੁਛ ਲੈ ਤਾਂ ਦੇ ਦਿਆ। ਵੀ ਉਹ ਸਭ ਕਾ ਕਰਾ ਸਭ ਕਾ ਇੱਕ ਸਾਰ।
ਮੈਂ ਤਾਂ ਕਹਿੰਦੀ ਸੁਪਿੰਦਰ, ਬੜਾ ਸਾਰਾ ਸਵੀਮਿੰਗ ਪੂਲ ਲਿਆ ਮੈਂ। ਨਾ ਦੱਬ ਨਾ, ਦੱਬ ਨਾ।
ਉਹਨੇ ਕੋਈ ਫਰਕ ਨਹੀਂ ਰੱਖਿਆ।
ਨਾ।
ਉਰੇ ਲਾ ਲੂੰਗੇ ਐ ਬੇੜੇ ਕੇ ਵਿੱਚ, ਬੜਾ ਸਾਰਾ ਲਿਆ ਮੈਂ। ਸਾਰੇ ਨਹਾਏ ਕਰੂੰਗੇ। ਆ ਜਾ ਆ ਜਾ।
ਨਾ ਨਾ ਨਾ।
ਉਹ ਬਾਪੂ ਜੀ ਖਿਜੂਗਾ ਫਿਰ, ਦੇਖ ਲੈ ਫਿਰ। ਫਿਰ ਤੇਰੀ ਸੇਮ ਸੇਮ ਹੋ ਜੂਗੀ। ਕਰਾਣੀ ਸੇਮ ਸੇਮ।
ਨਹੀਂ, ਉਹਨੂੰ ਉੱਪਰ ਕਰ। ਬਾਬੂ, ਇੱਕ ਮਿੰਟ, ਪੌਣੇ ਉੱਪਰ ਕਰਾ ਲਾ, ਵਾਲ ਗਿੱਲੇ ਹੋ ਜਾਣਗੇ।
ਉਹ ਖਿੱਚਣਾ ਖਿੱਚਣਾ, ਉਹ ਪਾਣੀ ਹੋ ਗਿਆ ਪਿੱਛੇ। ਇੱਧਰ ਕਰਦੇ, ਹੁਣ ਕਰਦੇ।
ਗਿਰ ਗਿਆ ਪਾਣੀ, ਗਿਰ ਗਿਆ, ਗਿਰ ਗਿਆ ਪਾਣੀ, ਗਿਰ ਗਿਆ।
ਏਸੀ ਉਸੀ ਬੰਦ ਕਰੇ ਹੋਏ ਨੇ ਸਾਰੇ। ਹੈਪੀ ਹੋਲੀ। ਓਏ ਕੱਟੋ ਚਲਾ ਕੇ ਮੋੜ ਕੇ ਪੈਰ ਮੇਰੇ। ਮੇਰੇ ਪਤਾ ਇਹੀ ਨਹੀਂ ਦੋ ਲੋਟ ਆਂਦੇ।
ਬਸ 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 ਬਸ।
ਬੈਠ ਜਾ ਕਦੋਂ ਵਿੱਚ ਬੈਠ ਜਾ। ਲੈ ਮੈਂ ਇਹਨਾਂ ਨੂੰ ਪਾਣੀ ਦੇ ਦਵਾਂ। ਉਹ ਉਧਰ ਵਾਲੇ ਅੱਧੇ ਨੂੰ ਆ ਗਏ, ਅੱਧੇ ਰਹਿ ਗਏ ਉਧਰ ਵਾਲੇ। ਠੰਡਾ ਪਾਣੀ ਪੀ ਲੈਣੇ ਐਨ।
ਬਾਹਰ ਕੱਲ ਨੂੰ ਆਉਣਾ।
ਕਹਿ ਤਾਂ ਰਹੀ ਸੀ ਖਬਰ ਨੂੰ ਆਣਾ ਹੈ। ਪਾਪਾ ਜੀ ਨੇ ਕਿਹਾ ਤੇ ਡੈਡੀ ਜੀ ਨੂੰ। ਤੇਰੀ ਮਾਸੜ ਜੀ ਕਹਿੰਦਾ।
ਹੋਣਾ ਵੀ ਮੈਂ ਖਬਰ ਲਿਆਉਂਗੇ। ਚੱਲ ਮੈਂ ਚੱਲ ਦੇਖ ਲਿਓ, ਟਾਈਮ ਲੱਗੂਗਾ।
ਨਾ ਨਾ ਨਾ।
ਇੱਧਰ ਬਹਿ ਜਾ, ਇੱਧਰ ਬੱਜਣੇ ਦੇ ਇੱਧਰ ਆ ਜਾ, ਕਿ ਮੂਹਰੇ ਆ ਜਾ, ਠੀਕ ਹੈ, ਮੂਹਰੇ ਆ ਇੱਧਰ। ਮੈਂ ਆ ਰਹੀ ਹਾਂ, ਖੜ ਜਾਓ, ਆ ਰਹੀ ਹਾਂ ਪਾਣੀ ਪਾਣ।
ਸਿਰ ਨਾ ਪਾਣੀ ਪਾ ਦੇ।
ਐ।
ਸਿਰ ਵਿੱਚ ਨਾ।
ਲੈ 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 ਲੈ, ਹੈਪੀ ਹੋਲੀ। ਉਹ ਗਈ ਕੁੜੀ, ਤਾਂ ਹੀ ਤੇ ਡਰਦੀ ਆ ਹੈ।
ਜੇ ਉਦਮ ਹੁੰਦਾ, ਜੇ ਉਦਮ ਹੁੰਦਾ ਬਸ ਇਹ ਕਹਿ ਰਹੇ ਤੇ।
ਹਾਂ ਹਾਂ, ਫਿਰ ਇਹ ਥੋੜੀ ਬੜੇ ਨਹੀਂ ਵਿੱਚ, ਫਿਰ ਤਨਵੀਰ ਦਾ ਰੂਹ ਮੈਂ ਆਉਂਦੇ ਵਿੱਚ ਬਸ।
ਕੁੱਤੇ ਤੇਰੇ ਵਿੱਚ
ਟੁੱਟੇ ਪਾਣੀ ਪੀ ਲੈ, ਟੁੱਟੇ ਨਾ ਲੈ ਗੱਲ, ਟੁੱਟੇ ਹੈਪੀ ਹੋਲੀ।
ਉਹ ਦੇਖ ਪਾਪਾ।
ਪਾਪਾ ਨੂੰ ਕਰਦਾ ਹੈਪੀ ਹੋਲੀ ਆਪਣੇ ਨੂੰ।
ਪਾਪਾ, happy happy Holi, happy Holi, happy Holi, happy Holi, happy Holi, happy.
ਉਹ ਦੇਖ ਰਿਹਾ ਕਿੱਥੇ ਗਾਹ ਪੈ ਰਿਹਾ ਇਹਨਾਂ ਦਾ। ਦੇਖੀ ਦੇਖੀ ਦੇਖੀ, ਆਹ ਬਹੁਤ ਤੇਜ਼ ਹੈ, ਆਹ ਖਿੱਚਿਆ, ਉਹ ਦੇਖ, ਉਹ ਦੇਖ, ਉਹ ਦੇਖ। ਨਾ ਮੈਂ ਤੇਰੀ ਭਾਬੀ ਲਗਾਏ ਹੈ। ਉਹ ਦੇਖ, ਲੱਛਣ ਦੇਖ ਲੈ ਕਿਆ ਲਾ ਰਹੇ ਹੈ। ਟੇਟ ਕੇ ਬੈਠ ਕੇ ਜੇ ਨਾਓ ਨਾ, ਖੂਬ ਨਾਓ, ਕਰੋ ਮਸਤੀ।
ਲੈ ਉਹ
ਐਸਾ ਇਹਨਾਂ ਨੇ ਹਟਣਾ ਹੀ ਨਹੀਂ ਹੈ।
ਆ ਫਾਇਦਾ ਹੋ ਗਿਆ, ਹੁਣ ਟੂਟੀ ਆਵੇ ਨਾ ਆਵੇ। ਜਦ ਉਹਦੇ ਬਾਅਦ ਤਨਵੀਰ ਆ ਗਏ ਹੈ।
ਬਸ ਫਿਰ ਨਾਲੇ ਜੇ ਹੁਣ ਤਾਂ ਕੋਈ ਚੱਕਰ ਹੀ ਨਹੀਂ ਹੈ ਟੈਂਕੀ ਵਾਲਾ।
ਹਟ ਜਾ, ਮੈਂ ਆ ਗਈ, ਆ ਰਹੀ ਤੁਹਾਨੂੰ ਨਲਾਣ ਦੁਬਾਰੇ, ਖੜ ਜਾ। ਦੇਖੀ ਮੈਂ ਬੈਂਗਣ ਲਾਏ ਤੇ ਬੈਂਗਣ ਦਾ ਕੋਈ ਦਿਖਦਾ ਵੀ ਨਹੀਂ ਹੈਗਾ।
ਆ ਕਿਆ ਹੋ ਰਿਹਾ ਹੈ? ਕਿਆ ਹੋ ਰਿਹਾ ਹੈ?
ਹੁਣ ਦੇਖੀ ਉਦੋਂ ਜੀ ਕਰੇਗਾ ਨਹਾਣੇ ਨੂੰ।
ਕਮਾ।
ਉਹਦਾ ਨਾਲ ਕੀ ਕਰ ਰਿਹਾ ਨਾਲੇ ਨੂੰ?
ਉਹ ਇਹਨਾਂ ਦਾ ਟੱਪਾ ਪਲਟ ਕੇ ਪਰੇ ਨਾ ਵੱਜੇ ਜਾਂਦੇ ਨੇ।
ਨਾ ਨਾ, ਐ ਨਹੀਂ ਕਰਦੀ ਤੂੰ।
ਛੂਟੇ ਵੀ ਮਾਰਾ ਮੋਟਾ।
ਥੋੜੇ ਥੋੜੇ ਮਾਰ। ਦੇਖੀ ਦੇਖੀ, ਹੈਪੀ ਹੋਲੀ, ਹੈਪੀ ਹੋਲੀ ਕਰ ਰਹੇ ਆ। ਦੇਖੀ ਉਹ ਦੇਖੀ। ਆਏ ਨਹੀਂ ਪਤਾ ਕਿਆ ਕਰੇ, ਮੈਂ ਨਾ ਆਏ ਪੈਪ ਪਕੜ ਖੜੀ ਮੋੜ ਕੇ ਪੈਪ ਮੇਰੇ ਕੰਨੀ ਨੂੰ ਕਰਤਾ ਜਦੇ, ਕਹਿੰਦੇ ਹੈਪੀ ਹੋਲੀ।
ਇਹ ਤਾਂ ਇਨਕਾ ਬੇਟਾ ਪਾਣੀ।
ਉਹ ਦੇਖੋ, ਉਹ ਦੇਖੋ, ਉਹ ਬਿਨਾਂ ਸਮਾਂ ਪਾੜਤੇ ਆ ਪਾਣੀ। ਉਹਨੂੰ ਨਹਾਣਾ ਹੈ? ਕਿਆ ਧੋਣਾ ਰੂਟਾਵੀਟਰ ਹੈ?
ਹਾਂ, ਤੋਂ।
ਬਾਬੂ ਖਾਣ ਦੇ ਧੋਏ ਤਾਂ ਹੈਗਾ, ਮੈਂ ਘੱਟ ਮਿੱਟੀ ਉਤਰੀ। ਉਹਦੇ ਆਏਗਾ ਕਿ ਜਿਹੜੇ ਤੈਨੂੰ ਹੈਪੀ ਹੋਲੀ ਕਰੂੰਗੇ, ਦੇਖੀ। ਕਹਿੰਦੇ ਆ ਜਾ। ਮੰਮਾ, ਤੂੰ ਇੱਥੇ ਦਾ ਪਾਣੀ ਕੱਢ ਦੇ, ਕੱਲ ਨੂੰ ਕੱਢੂੰਗਾ। ਹਟਦੇ ਨੇ, ਹਟਦੇ ਨੇ। ਉਹ ਪੈ ਗਈ ਲੜਾਈ, ਪੈ ਗਈ, ਪੈ ਗਈ। ਹਟਦਾ ਨਹੀਂ, ਹਟਦਾ ਨਹੀਂ, ਮੈਂ ਕਟਾਈ ਕਰ ਦੂੰਗੀ ਤੇਰੀ। ਐ ਨਹੀਂ ਕਰਨਾ ਹੈਗਾ।
ਆਈ ਚੋਟ ਲੱਗੀ।
ਚੋਟ ਲੱਗੀ, ਕੋਈ ਨਹੀਂ।